ਇਹ ਵੀ 24-25 ਦੀ ਦਰਮਿਆਨੀ ਰਾਤ ਨੂੰ ਇੱਕ ਅਮਨਦੀਪ ਸਿੰਘ ਪੁੱਤਰ ਸੁਰਜੰਤ ਸਿੰਘ ਨੇ ਉਹਨਾਂ ਦੇ ਉੱਤੇ ਰਾਤ ਨੂੰ ਘਰੇ ਸੁੱਤੇ ਪਿਆਂ ਦੇ ਉੱਤੇ ਕਿਸੇ ਨੇ ਐਸਿਡ ਪਾਤਾ ਸੀ ਤੇ ਜਿਹਦੇ ਸੰਬੰਧ ਦੇ ਵਿੱਚ ਅਸੀਂ FIR 66 number police station Badali ਵਾਲਾ ਸਿੰਘ ਦੇ ਵਿੱਚ ਰਜਿਸਟਰ ਕੀਤੀ ਸੀ। ਉਹਦੀ ਤਫਤੀਸ਼ ਦੇ ਦੌਰਾਨ ਸਾਨੂੰ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਇਹਦੇ ਪਿਤਾ ਸੁਰਜੰਤ ਸਿੰਘ ਸੀਗੇ ਵਿਕਟਿਮ ਦੇ, ਇਹਨਾਂ ਦੀ ਜ਼ਮੀਨ ਐਕਵਾਇਰ ਹੋਈ ਸੀ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ, ਜਿਹਦੇ ਪੈਸੇ ਜੋ ਆਏ ਸੀ ਸੁਰਜੰਤ ਸਿੰਘ ਨੇ ਆਪਣੀ FD ਕਰਵਾਤੀ ਸੀ। ਸੁਰਜੰਤ ਸਿੰਘ ਦੀ ਡੈਥ ਤੋਂ ਬਾਅਦ ਉਹਨਾਂ ਦੇ ਬੇਟੇ ਅਮਨਦੀਪ ਸਿੰਘ ਦੇ ਨਾਮ ਤੇ ਉਹ FD ਹੋ ਗਈ ਸੀ। ਉਸ ਤੋਂ ਬਾਅਦ 18 ਜੂਨ ਦੇ ਕਰੀਬ ਇਹ FD ਕਿਸੇ ਨੇ ਤੁੜਵਾ ਲਈ ਤੇ ਕੈਸ਼ ਕਰਵਾ ਲਈ। ਜਦੋਂ ਅਮਨਦੀਪ ਸਿੰਘ ਨੂੰ ਇਨਕੁਆਇਰ ਕੀਤਾ ਤਾਂ ਉਹਨਾਂ ਨੂੰ ਪਤਾ ਚੱਲਿਆ ਵੀ ਇਹਨਾਂ ਦੀ ਵਾਈਫ ਹੈ ਜਿਹੜੀ ਬਲਵਿੰਦਰ ਕੌਰ, ਬਲਵਿੰਦਰ ਕੌਰ ਨੇ ਇਹ FD ਕਰਵਾਈ ਸੀ, ਜਿਹਦੇ ਕਰਕੇ ਦੋਵਾਂ ਦਾ ਘਰ ਦੇ ਵਿੱਚ ਡਿਸਪਿਊਟ ਹੋਣ ਲੱਗ ਗਿਆ ਸੀ, ਜਿਹਦੇ ਚੱਲਦੇ ਹੋਏ ਬਲਵਿੰਦਰ ਕੌਰ ਨੇ 24-25 ਦੀ ਦਰਮਿਆਨੀ ਰਾਤ ਨੂੰ ਸੁੱਤੇ ਪਿਆਂ ਦੇ ਉੱਤੇ ਅਮਨਦੀਪ ਸਿੰਘ ਦੇ ਉੱਤੇ ਐਸਿਡ ਪਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ।
ਕੀ ਕਾਰਨ ਰਿਹਾ ਮੇਨ, ਜੇ ਪੈਸਾ ਨੂੰ ਲੈ ਕੇ ਕੀਤਾ ਗਿਆ ਸਾਰਾ ਕੁਝ?
ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ FD ਹੋਈ ਹੋਈ ਸੀ ਇਹਨਾਂ ਦੀ ਇੱਕ, ਤਾਂ ਉਹ FD Balwinder Kaur ਨੇ ਤੁੜਵਾ ਲਈ ਸੀ ਵਿਦਆਊਟ ਨੌਲੇਜ ਆਫ ਅਮਨਦੀਪ ਸਿੰਘ। ਜਦੋਂ ਅਮਨਦੀਪ ਸਿੰਘ ਨੂੰ ਪਤਾ ਚੱਲਿਆ ਤਾਂ ਫਿਰ ਉਹਦਾ ਡਿਸਪਿਊਟ ਪੈ ਗਿਆ।
ਕਿੱਦਾਂ ਕਿੱਦਾਂ ਤੁੜਾਈ ਗਈ, ਬੈਂਕ ਦੇ ਵਿੱਚ ਜਾ ਕੇ ਜਾਂ ਕਿੱਦਾਂ?
ਨੈਟ ਬੈਂਕਿੰਗ ਰਾਹੀਂ ਤੁੜਵਾਈ ਹੈ ਜੀ, ਜੋ ਸਾਨੂੰ ਹਜੇ ਤੱਕ ਪਤਾ ਚੱਲਿਆ।
ਇਹ ਐਸਿਡ ਵਗੈਰਾ ਕਿੰਨਾ ਆਇਆ, ਕਿਵੇਂ ਆਇਆ, ਕਿੰਨਾ ਕੁੱਲ ਕੁਆਂਟੀਟੀ ਚ ਇਹਦੇ ਵਿੱਚ?
ਇਹ ਅਮਨਦੀਪ ਸਿੰਘ ਪਹਿਲਾਂ ਦੁੱਧ ਦਾ ਕੰਮ ਕਰਦਾ ਹੁੰਦਾ ਸੀ। ਲੋਕਡਾਊਨ ਤੋਂ ਬਾਅਦ ਉਸਨੇ ਇਹ ਕੰਮ ਬੰਦ ਕਰਤਾ, ਤਾਂ ਉਹਦੇ ਵਿੱਚ ਐਸਿਡ ਇਹ ਯੂਜ਼ ਕਰਦੇ ਸੀ। ਇਹਨਾਂ ਦੇ ਘਰੇ ਪੁਰਾਣਾ ਪਿਆ ਸੀ, ਉਹੀ ਬਲਵਿੰਦਰ ਕੌਰ ਨੇ ਯੂਜ਼ ਕੀਤਾ ਜੀ।
ਕੰਡੀਸ਼ਨ ਕਿਵੇਂ ਆ ਬੰਦੇ ਦੀ?
ਸਟੇਬਲ ਹੈ ਜੀ, ਸਟੇਬਲ ਹੈ।
ਠੀਕ ਇਹਦੇ ਵਿੱਚ
ਸਰ, ਜਿਹੜੀ ਉਸਦੀ ਪਤਨੀ ਦੇ ਨਾਲ ਕਿਸੇ ਹੋਰ ਦਾ ਵੀ ਸੰਬੰਧ ਨੇ ਜਾਂ ਮਤਲਬ ਕਿਸੇ ਦੇ ਨਾਲ ਰਲ ਕੇ ਕੀਤਾ ਜਾਂ ਇਕੱਲਾ ਹੀ ਹੈ ਜੀ?
ਇਨਵੋਲਵਮੈਂਟ ਹੈ?
ਇਹ ਹਜੇ ਇਸ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ। ਅਸੀਂ ਬਲਵਿੰਦਰ ਕੌਰ ਦਾ ਰਿਮਾਂਡ ਲਿੱਤਾ ਗਿਆ, 2 ਦਿਨ ਦਾ ਰਿਮਾਂਡ, ਉਹਦੇ ਵਿੱਚ ਅਸੀਂ ਪਤਾ ਕਰਾਂਗੇ।
ਠੀਕ ਹੈ ਜੀ। ਤੇ ਸਰ, ਫਾਈਨੈਂਸ਼ੀਅਲੀ ਹਾਲਤ ਕਿਵੇਂ ਸੀ ਪਰਿਵਾਰ ਦੀ?
ਫਾਈਨੈਂਸ਼ੀਅਲੀ ਠੀਕ ਸੀਗੀ ਜੀ, ਮਤਲਬ ਚਲੋ ਕੰਮ ਕਰਦਾ ਸੀ ਬਲਵਿੰਦਰ ਜੋ ਅਮਨਦੀਪ ਸਿੰਘ ਆਪਦਾ ਕੰਮ ਕਰਦਾ ਸੀ, ਨਾਰਮਲ ਕਰਦੇ ਸੀ, ਘਰ ਤੋਂ ਹੀ ਜ਼ਿਆਦਾ ਪੂਰ ਨਹੀਂ ਜ਼ਿਆਦਾ ਦਿੱਤੀ।
ਕੋਈ ਪੈਸਾ ਨੂੰ ਲੈ ਕੇ ਲੜਾਈ ਲੜੂਈ ਵੀ ਹੁੰਦੀ ਰਹੀ ਇਹਨਾਂ ਦੀ ਕੋਈ ਅਕਸਰ ਜਾਂ ਨਹੀਂ?
ਇਸੇ ਜੋ ਹਜੇ ਤੱਕ ਸਾਡੀ ਇਨਵੈਸਟੀਗੇਸ਼ਨ ਚ ਆਇਆ ਜੀ, ਇਹ ਇਸ ਮੈਟਰ ਤੋਂ ਬਾਅਦ ਇਹਨਾਂ ਦਾ ਆਪਸ ਵਿੱਚ ਘਰੇ ਡਿਸਪਿਊਟ ਰਹਿਣ ਲੱਗ ਗਿਆ ਸੀ।
ਠੀਕ ਹੈ। ਤੇ ਸਰ, ਗ੍ਰਿਫਤਾਰ ਕਰ ਲਿਆ ਜੀ?
ਹਾਂਜੀ, ਬਲਵਿੰਦਰ ਕੌਰ ਨੂੰ ਗ੍ਰਿਫਤਾਰ ਕਰ ਲਿਆ, 2 ਦਿਨ ਦਾ ਰਿਮਾਂਡ ਲੈ ਲਿਆ ਸੀ।
ਠੀਕ ਹੈ।
ਇਹ ਵੀ 24-25 ਦੀ ਦਰਮਿਆਨੀ ਰਾਤ ਨੂੰ ਇੱਕ ਅਮਨਦੀਪ ਸਿੰਘ ਪੁੱਤਰ ਸੁਰਜੰਤ ਸਿੰਘ ਨੇ ਉਹਨਾਂ ਦੇ ਉੱਤੇ ਰਾਤ ਨੂੰ ਘਰੇ ਸੁੱਤੇ ਪਿਆਂ ਦੇ ਉੱਤੇ ਕਿਸੇ ਨੇ ਐਸਿਡ ਪਾਤਾ ਸੀ ਤੇ ਜਿਹਦੇ ਸੰਬੰਧ ਦੇ ਵਿੱਚ ਅਸੀਂ FIR 66 number police station Badali ਵਾਲਾ ਸਿੰਘ ਦੇ ਵਿੱਚ ਰਜਿਸਟਰ ਕੀਤੀ ਸੀ। ਉਹਦੀ ਤਫਤੀਸ਼ ਦੇ ਦੌਰਾਨ ਸਾਨੂੰ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਇਹਦੇ ਪਿਤਾ ਸੁਰਜੰਤ ਸਿੰਘ ਸੀਗੇ ਵਿਕਟਿਮ ਦੇ, ਇਹਨਾਂ ਦੀ ਜ਼ਮੀਨ ਐਕਵਾਇਰ ਹੋਈ ਸੀ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ, ਜਿਹਦੇ ਪੈਸੇ ਜੋ ਆਏ ਸੀ, ਸੁਰਜੰਤ ਸਿੰਘ ਨੇ ਆਪਣੀ ਐਫਡੀ ਕਰਵਾਤੀ ਸੀ। ਸੁਰਜੰਤ ਸਿੰਘ ਦੀ ਡੈਥ ਤੋਂ ਬਾਅਦ ਉਹਨਾਂ ਦੇ ਬੇਟੇ ਅਮਨਦੀਪ ਸਿੰਘ ਦੇ ਨਾਮ ਤੇ ਉਹ ਐਫਡੀ ਹੋ ਗਈ ਸੀ। ਉਸ ਤੋਂ ਬਾਅਦ 18 ਜੂਨ ਦੇ ਕਰੀਬ ਇਹ ਐਫਡੀ ਕਿਸੇ ਨੇ ਤੁੜਵਾ ਲਈ ਤੇ ਕੈਸ਼ ਕਰਵਾ ਲਈ। ਜਦੋਂ ਅਮਨਦੀਪ ਸਿੰਘ ਨੂੰ ਇਨਕੁਆਇਰ ਕੀਤਾ ਤਾਂ ਉਹਨਾਂ ਨੂੰ ਪਤਾ ਚੱਲਿਆ ਵੀ ਇਹਨਾਂ ਦੀ ਵਾਈਫ ਹੈ ਜਿਹੜੀ ਬਲਵਿੰਦਰ ਕੌਰ, ਬਲਵਿੰਦਰ ਕੌਰ ਜੀ? ਬਲਵਿੰਦਰ ਕੌਰ ਨੇ ਇਹ ਐਫਡੀ ਤੁੜਵਾਈ ਸੀ, ਜਿਹਦੇ ਕਰਕੇ ਦੋਵਾਂ ਦਾ ਘਰ ਦੇ ਵਿੱਚ ਡਿਸਪਿਊਟ ਹੋਣ ਲੱਗ ਗਿਆ ਸੀ, ਜਿਹਦੇ ਚੱਲਦੇ ਹੋਏ ਬਲਵਿੰਦਰ ਕੌਰ ਨੇ 24-25 ਦੀ ਦਰਮਿਆਨੀ ਰਾਤ ਨੂੰ ਸੁੱਤੇ ਪਿਆਂ ਦੇ ਉੱਤੇ ਅਮਨਦੀਪ ਸਿੰਘ ਦੇ ਉੱਤੇ ਐਸਿਡ ਪਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ।
ਕੀ ਕਾਰਨ ਰਿਹਾ ਮੇਨ, ਜੇ ਪੈਸਾ ਨੂੰ ਲੈ ਕੇ ਕੀਤਾ ਗਿਆ ਸਾਰਾ ਕੁਝ?
ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਐਫਡੀ ਹੋਈ ਹੋਈ ਸੀ ਇਹਨਾਂ ਦੀ ਇੱਕ, ਤਾਂ ਉਹ ਐਫਡੀ ਬਲਵਿੰਦਰ ਕੌਰ ਨੇ ਤੁੜਵਾ ਲਈ ਸੀ ਵਿਦਆਊਟ ਨੌਲੇਜ ਆਫ ਅਮਨਦੀਪ ਸਿੰਘ। ਜਦੋਂ ਅਮਨਦੀਪ ਸਿੰਘ ਨੂੰ ਪਤਾ ਚੱਲਿਆ ਤਾਂ ਫਿਰ ਉਹਦਾ ਡਿਸਪਿਊਟ ਪੈ ਗਿਆ।
ਕਿੱਦਾਂ ਕਿੱਦਾਂ ਤੁੜਾਈ ਗਈ, ਬੈਂਕ ਦੇ ਵਿੱਚ ਜਾ ਕੇ ਜਾਂ ਕਿੱਦਾਂ?
ਨੈਟ ਬੈਂਕਿੰਗ ਰਾਹੀਂ ਤੁੜਵਾਈ ਹੈ ਜੀ, ਜੋ ਸਾਨੂੰ ਹਜੇ ਤੱਕ ਪਤਾ ਚੱਲਿਆ।
ਇਹ ਐਸਿਡ ਵਗੈਰਾ ਕਿੰਨਾ ਆਇਆ, ਕਿਵੇਂ ਆਇਆ, ਕਿਹਨਾਂ ਕੋਲ ਕੁਆਂਟੀਟੀ ਚ ਇਹਦੇ ਚ?
ਇਹ ਅਮਨਦੀਪ ਸਿੰਘ ਪਹਿਲਾਂ ਦੁੱਧ ਦਾ ਕੰਮ ਕਰਦਾ ਹੁੰਦਾ ਸੀ। ਲੋਕਡਾਊਨ ਤੋਂ ਬਾਅਦ ਉਸਨੇ ਇਹ ਕੰਮ ਬੰਦ ਕਰਤਾ, ਤਾਂ ਉਹਦੇ ਵਿੱਚ ਐਸਿਡ ਇਹ ਯੂਜ਼ ਕਰਦੇ ਸੀ। ਇਹਨਾਂ ਦੇ ਘਰੇ ਪੁਰਾਣਾ ਪਿਆ ਸੀ, ਉਹੀ ਬਲਵਿੰਦਰ ਕੌਰ ਨੇ ਯੂਜ਼ ਕੀਤਾ ਜੀ।
ਕੰਡੀਸ਼ਨ ਕਿਵੇਂ ਆ ਬੰਦੇ ਦੀ?
ਸਟੇਬਲ ਹੈ ਜੀ, ਸਟੇਬਲ ਹੈ।
ਸਰ, ਜਿਹੜੀ ਉਸਦੀ ਪਤਨੀ ਦੇ ਨਾਲ ਕਿਸੇ ਹੋਰ ਦਾ ਵੀ ਸੰਬੰਧ ਨੇ ਜਾਂ ਮਤਲਬ ਕਿਸੇ ਦੇ ਨਾਲ ਰਲ ਕੇ ਕੀਤਾ ਜਾਂ ਇਕੱਲਾ ਹੀ ਹੈ ਜੀ?
ਠੀਕ ਹੈ। ਇਹਦੇ ਵਿੱਚ ਇਨਵੋਲਵਮੈਂਟ ਹੈ?
ਇਹ ਹਜੇ ਇਸ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ। ਅਸੀਂ ਬਲਵਿੰਦਰ ਕੌਰ ਦਾ ਰਿਮਾਂਡ ਲਿੱਤਾ ਗਿਆ, 2 ਦਿਨ ਦਾ ਰਿਮਾਂਡ, ਉਹਦੇ ਵਿੱਚ ਅਸੀਂ ਪਤਾ ਕਰਾਂਗੇ।
ਠੀਕ ਹੈ ਜੀ। ਤੇ ਸਰ, ਫਾਈਨੈਂਸ਼ੀਅਲੀ ਹਾਲਤ ਕਿਵੇਂ ਸੀ ਪਰਿਵਾਰ ਦੀ?
ਫਾਈਨੈਂਸ਼ੀਅਲੀ ਠੀਕ ਸੀਗੀ ਜੀ, ਮਤਲਬ ਚਲੋ ਕੰਮ ਕਰਦਾ ਸੀ ਬਲਵਿੰਦਰ ਜੋ ਅਮਨਦੀਪ ਸਿੰਘ ਆਪਦਾ ਕੰਮ ਕਰਦਾ ਸੀ, ਨਾਰਮਲ ਕਰਦੇ ਸੀ, ਘਰ ਤੋਂ ਹੀ ਜ਼ਿਆਦਾ ਪੂਰ ਨਹੀਂ ਜ਼ਿਆਦਾ ਦਿੱਤੀ।
ਕੋਈ ਪੈਸੇ ਨੂੰ ਲੈ ਕੇ ਲੜਾਈ ਲੜੂਈ ਵੀ ਹੁੰਦੀ ਰਹੀ ਇਹਨਾਂ ਦੀ ਕੋਈ ਅਕਸਰ ਜਾਂ ਨਹੀਂ?
ਇਸੇ ਜੋ ਹਜੇ ਤੱਕ ਸਾਡੀ ਇਨਵੈਸਟੀਗੇਸ਼ਨ ਚ ਆਇਆ ਜੀ, ਇਹ ਇਸ ਮੈਟਰ ਤੋਂ ਬਾਅਦ ਇਹਨਾਂ ਦਾ ਆਪਸ ਚ ਘਰੇ ਡਿਸਪਿਊਟ ਰਹਿਣ ਲੱਗ ਗਿਆ ਸੀ।
ਠੀਕ ਹੈ। ਤੇ ਸਰ, ਗ੍ਰਿਫਤਾਰ ਕਰ ਲਿਆ ਜੀ?
ਹਾਂਜੀ, ਬਲਵਿੰਦਰ ਕੌਰ ਨੂੰ ਗ੍ਰਿਫਤਾਰ ਕਰ ਲਿਆ, 2 ਦਿਨ ਦਾ ਰਿਮਾਂਡ ਲੈ ਲਿਆ ਸੀ।
ਠੀਕ ਹੈ।